ਇੱਧਰ ਪੂਰਨ ਭਗਤ ਨੂੰ ਲੈ ਚਲੇ ਜਲਾਦ, ਉਧਰ ਕਿਹਨੂੰ? ਰਾਣੀ ਅਸਰਾਂ ਨੂੰ ਜਾ ਕੇ ਇੱਕ ਬਾਂਦੀ ਨੇ ਦੱਸਤਾ, ਮਾਂ, ਮਾਂ, ਤੇਰਾ ਪੁੱਤ ਤੇਰੇ ਪਤੀ ਨੇ ਕਤਲ ਕਰਨ ਵਾਸਤੇ ਤੋਰਤਾ। ਪੁੱਤ ਕਾਲੇ ਜਿਨ੍ਹਾਂ ਦੇ ਜੰਮਦੇ, ਮਾਵਾਂ ਗੋਰੇ ਲੱਗਦੇ ਸੋ। ਨਜ਼ਰਾਂ ਅੰਦਰ ਪੁੱਤਰ ਨੂੰ ਰੱਖੀਏ, ਨੇਰੇ ਚਾਨਣ ਜਾਂਦਾ ਹੋ। ਪੁੱਤ ਖੇਲਣ ਵਿੱਚ ਬਾਜ਼ਾਰ ਦੇ, ਮਾਵਾਂ ਕੋਲੇ ਜਾਣ ਖਲੋ। ਕੀ ਖਾਣੀ ਕਮਾਈ ਇਹਨਾਂ ਪੰਛੀਆਂ, ਪਰ ਬੁਰੇ ਪੁੱਤਾਂ ਦੇ ਮੋਹ ਰਾਣੀ ਅਸਰਾ ਰੋ ਰੋ ਕੇ ਕਿਵੇਂ ਵਿਰਲਾਪ ਕਰਦੀ ਆਪਦੇ ਪਤੀ ਮੂਹਰੇ। ਇਹ ਕਰਦੀ ਆ ਬਾਈ। ਪਰ ਜੇ ਗਾਉਣ ਦੀ ਗੱਲ ਕਰਾਂ, ਗਾਉਣ ਤਾਂ ਮੈਨੂੰ ਸਰਦਾਰ ਬਲਜੀਤ ਸਿੰਘ ਵਧਾਈ ਦੇ ਪਾਤਰ ਨੇ, ਜਿਨ੍ਹਾਂ ਦੇ ਸੁਪੁੱਤਰ ਦੀ ਖੁਸ਼ੀ ਦੇ ਅੰਦਰ, ਵਿਆਹ ਦੀ ਖੁਸ਼ੀ ਦੇ ਅੰਦਰ ਇਹ ਪ੍ਰੋਗਰਾਮ ਰੱਖਿਆ ਗਿਆ। ਪਹਿਲਾਂ ਸਰਦਾਰ ਬਲਜੀਤ ਸਿੰਘ ਨੂੰ ਲੱਖ ਲੱਖ ਵਧਾਈ ਇਸ ਪ੍ਰੋਗਰਾਮ ਦੀ, ਉਹਨਾਂ ਦੇ ਬੇਟੇ ਦੀ ਸ਼ਾਦੀ ਦੀ ਵਧਾਈ। ਫਿਰ ਡਾਕਟਰ ਸਾਡੇ ਸਰਦਾਰ ਗੁਰਮੇਲ ਸਿੰਘ ਜੀ ਮੌਜੂ ਸਾਹਿਬ, ਇਹਨਾਂ ਨੂੰ ਲੱਖ ਲੱਖ ਵਧਾਈ, ਸੰਗਤ ਦੇ ਦਰਸ਼ਨ ਕਰਾਏ। ਮੈਂ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ, ਰਿਣੀ ਇਹਨਾਂ ਦਾ। ਤੇ ਕਿਹਾ ਗੁਰਸੰਗ ਦੀ ਕੌਣ ਪੱਖ ਦੀ ਗੱਲ ਹੈ, ਕਹਿੰਦੇ ਜਦੋਂ ਪੂਰਨ ਦੇ ਹੱਥਾਂ 'ਚ ਹੱਥਕੜੀ, ਪੈਰਾਂ 'ਚ ਬੇੜੀ, ਗਲ 'ਚ ਜੰਜੀਰ ਤਾਂ ਕਿ ਕਿਹਨੇ ਰਾਜੇ ਸਲਵਾਨ ਨੇ ਹੁਕਮ ਦੇਤਾ ਵੀ ਇਹਨੂੰ ਜੰਗਲ 'ਚ ਜਾ ਕੇ ਟੋਟਾ ਟੋਟਾ ਕਰ ਦੋ।
ਜੀ,
ਗੁਰ ਸੰਗਤ ਜੀ, ਇੱਧਰ ਪੂਰਨ ਭਗਤ ਨੂੰ ਲੈ ਚਲੇ ਜਲਾਦ, ਉਧਰ ਕਿਹਨੂੰ? ਰਾਣੀ ਅਸਰਾਂ ਨੂੰ ਜਾ ਕੇ ਇੱਕ ਬਾਂਦੀ ਨੇ ਦੱਸਤਾ, ਮਾਂ, ਮਾਂ, ਤੇਰਾ ਪੁੱਤ ਤੇਰੇ ਪਤੀ ਨੇ ਕਤਲ ਕਰਨ ਵਾਸਤੇ ਤੋਰਤਾ। ਅਸਰਾਂ ਦੇ ਪੰਜ ਚਾਰ ਪੁੱਤ ਨਹੀਂ ਸੀ, ਰਾਜੇ ਸਲਵਾਨ ਦੇ ਪੰਜ ਚਾਰ ਪੁੱਤ ਨਹੀਂ ਸੀ, ਗੁਰਸੰਗ ਜੀ, ਇਕੱਲੇ ਹੀ ਪੁੱਤ ਸੀ ਜਿਹੜਾ ਗੋਰਖ ਦੇ ਬਚਨ ਤੋਂ ਪੈਦਾ ਹੋਇਆ ਸੀ। ਆਹਾ, ਕਹਿੰਦੇ ਪੁੱਤ ਦਾ ਦੁੱਖ ਸੁਣਿਆ ਗੁਰਸੰਗਤ ਜੀ, ਇਹ ਪੁੱਤ ਬਾਜ਼ਾਰ 'ਚ ਨਹੀਂ ਮਿਲਦੇ, ਪੁੱਤ ਹੱਟੀਆਂ ਤੋਂ ਮੁੱਲ ਨਹੀਂ ਮਿਲਦੇ। ਉਹ ਪੁੱਤ ਦੇ ਦੁੱਖ ਦੀ ਚੋਰ ਕਰੀ, ਜਦ ਪਤਾ ਲੱਗਿਆ ਤੇਰੇ ਪੁੱਤ ਨੂੰ ਤੇਰੇ ਪਤੀ ਨੇ ਕਤਲ ਕਰਨ ਵਾਸਤੇ ਗਹਿਰੇ ਜੰਗਲਾਂ 'ਚ ਤੋਰ ਦਿਆ ਜਲਾਦਾਂ ਮੂਹਰੇ। ਗੁਰਸੰਗਤ ਜੀ, ਸਾਰੇ ਗਾਉਣ ਦੀ ਗੱਲ ਕਰਾਂ, 4 ਦਿਨ ਦਾ ਗਾਉਣੇ ਤੋਂ ਪਿੱਛੇ ਆ। ਟੋਟਲ ਮੈਨੂੰ 8 ਦਿਨ ਦਾ ਗਾਉਣ ਆਉਂਦਾ ਇਕੱਲੇ ਪੂਰਨ ਦਾ। ਜੇ ਸਿਰੇ ਤੋਂ ਲੈ ਕੇ ਸਿਰੇ ਲਾਉਣ, 8 ਦਿਨ ਲੱਗਣੇ। ਗੁਰਸੰਗਤ ਜੀ, ਆਪਾਂ ਵਿਚਾਲੇ ਖੜੇ ਆ। ਪਰ ਇਹ ਕਹਿੰਦੇ ਜਦੋਂ ਆ ਕਿਹਾ ਤੇਰੇ ਪੁੱਤ ਨੂੰ ਤੋਰਤਾ ਤੇਰੇ ਪਤੀ, ਕਹਿੰਦੇ ਸਿਰ ਤੇ ਦੁਪੱਟਾ ਨਹੀਂ ਸੀ, ਪੈਰਾਂ 'ਚ ਜੁੱਤੀ ਨਹੀਂ ਸੀ, ਪੁੱਤ ਦੇ ਦੁੱਖ ਦੀ ਕਰੀ ਜ਼ੋਰ ਨਾਲ ਭੱਜ। ਕਹਿੰਦੇ ਕਿੱਧਰ ਲੈ ਗਏ? ਇੱਧਰ ਲੈ ਗਏ ਤੇਰੇ ਪੁੱਤ ਨੂੰ। ਗੁਰਸੰਗਤ ਜੀ, ਗਾਹਾਂ ਜਾਂਦੇ ਦਿਮਾਗ 'ਚ ਗੱਲ ਆਈ, ਉਹ ਪੁੱਤ ਨੂੰ ਮਿਲੇ ਤੇ ਕੀ ਬਣੂਗਾ, ਉਹਨੂੰ ਮਿਲੇ ਜਿਹਦੇ ਹੁਕਮ ਨਾਲ ਬੰਨ੍ਹਿਆ ਗਿਆ। ਗੁਰ ਸੰਗਤੀ, ਉਹ ਤਾਂ ਦੇਖੀ ਨਹੀਂ ਸਿਰ ਤੇ ਦੁਪੱਟਾ ਨਹੀਂ ਹੈਗਾ, ਉਹ ਨਹੀਂ ਵੇਖਿਆ ਪੈਰਾਂ 'ਚ ਜੁੱਤੀ ਨਹੀਂ ਹੈਗੀ। ਆ ਕੇ ਦਰਬਾਰ ਦੇ ਵਿੱਚ ਐ ਆਪਦੇ ਪਤੀ ਮੂਹਰੇ ਖੜ ਗਈ, ਦੋ ਚਾਰ ਗੱਲਾਂ ਕਰਦੀ ਐ। ਆ ਕੇ ਵਿੱਚ ਦਰਬਾਰ ਦੇ ਰਾਣੀ ਅਸਰਾ ਪੈਂਦੀ ਰੋ, ਉਹ ਪੁੱਤ ਮਾਰੇ ਅਕਲ ਦੇ ਅੰਨ੍ਹਿਆ, ਤੇਰੀ ਗਿਆ ਕੀ ਮੱਤ ਨੂੰ ਹੋ, ਕਦੇ ਪੁੱਤ ਨਾ ਚਾਹੀਏ ਮਾਰਨਾ, ਭਾਵੇਂ 70 ਵੈਰੀ ਹੋ। ਜਦੋਂ ਭੀੜਾਂ ਮਾਪਿਆਂ ਤੇ ਪੈਂਦੀਆਂ, ਪੁੱਤ ਅੱਗੇ ਜਾਣ।
ਜਦੋਂ ਭੀੜਾਂ ਮਾਪਿਆਂ ਤੇ ਪੈਂਦੀਆਂ, ਪੁੱਤ ਅੱਗੇ ਜਾਣ ਖਲੋ, ਪੁੱਤ ਕਾਲੇ ਜਿਨ੍ਹਾਂ ਦੇ ਜੰਮਦੇ, ਮਾਵਾਂ ਗੋਰੇ ਲੱਗਦੇ ਸੋ। ਨਜ਼ਰਾਂ ਅੰਦਰ ਪੁੱਤਰ ਨੂੰ ਰੱਖੀਏ, ਨੇਰੇ ਚਾਨਣ ਜਾਂਦਾ ਹੋ। ਪੁੱਤ ਖੇਲਣ ਵਿੱਚ ਬਾਜ਼ਾਰ ਦੇ, ਮਾਵਾਂ ਕੋਲੇ ਜਾਣ ਖਲੋ। ਭਾਜੀ ਉਧਰ ਦਾਲ ਚੁੱਲ੍ਹੇ ਤੇ ਛੱਡ ਜੇ, ਪਰ ਪੁੱਤਰ ਨੂੰ ਨੀ ਹਟਾਉਂਦੀ ਮਾਂ ਖੇਲਣ ਤੋਂ। ਗੁਰਸੰਗਤ, ਜੇ ਮਾਂ ਦਾ ਕਰਜ਼ਾ ਲਾਹੁਣਾ ਹੋਵੇ ਗੁਰਸੰਗਤ, ਸੱਤ ਜਨਮ ਨਹੀਂ ਉਤਰਦਾ। ਜੇ ਬਾਪ ਦਾ ਕਰਜ਼ਾ ਤਾਂ ਚਾਰ ਜਨਮ। ਗ੍ਰੰਥ ਕਹਿੰਦੇ ਨੇ, ਮੈਂ ਨਹੀਂ ਕਹਿ ਰਿਹਾ, ਗ੍ਰੰਥ ਗਵਾਹੀ ਦਿੰਦੇ ਨੇ। ਪਰ ਗੁਰਸੰਗਤ ਜੀ, ਕਈ ਸੱਜਣ ਜਾਣਦੇ ਹੋਣਗੇ, ਮੇਰੇ ਡੈਡੀ ਜੀ ਬੜੇ ਵਿਦਵਾਨ ਸੀ, ਸਰਦਾਰ ਗੁਰਮੇਲ ਸਿੰਘ ਜੀ ਪੰਧੇਰ, ਜਿਹੜੇ ਇੱਕ ਆਹ ਗੱਲ ਕਹਿੰਦੇ ਹੁੰਦੇ, ਬਾਂਹ ਖੜ੍ਹੀ ਕਰਕੇ ਕਹਿੰਦੇ, "ਬੋਲੋ ਕੀ ਸੁਣਾਵਾਂ?" ਗੁਰਸੰਗਤ ਜੀ ਬੜੀ ਮਿਹਨਤ ਕਰੀ ਸੀ, ਇਹ ਮਿਹਨਤ ਦੇ ਫਲ ਨੇ। ਪਰ ਉਹ ਕਹਿੰਦੇ, ਆਹ ਸ਼ਬਦ ਕਹਿੰਦੇ, ਕਹਿੰਦੇ, "ਪੁੱਤਰਾ, ਜੇ ਅਸੀਂ ਜੰਨਤ ਕਹਿੰਦੇ, ਜਿਹਨੂੰ ਜੰਨਤ ਕਹਿੰਦੇ ਆ, ਜੰਨਤ ਮਾਂ ਦੇ ਪੈਰਾਂ ਥੱਲੇ ਆ, ਪਰ ਦਰਵਾਜ਼ਾ ਕਿੱਥੇ ਰਹਿ ਗਿਆ? ਜੰਨਤ ਦੇ ਵਿੱਚ ਜਦੇ ਦਾਖਲ ਹੋਵਾਂਗੇ ਜਦ ਦਰਵਾਜ਼ਾ ਖੁੱਲੂਗਾ। ਜੇ ਦਰਵਾਜ਼ਾ ਬੰਦ ਰਹਿ ਗਿਆ, ਜੰਨਤ 'ਚ ਦਾਖਲ ਨਹੀਂ ਹੋ ਸਕਦੇ। ਦਰਵਾਜ਼ਾ ਕਿੱਥੇ ਆ?" ਤਾਂ ਦਰਵਾਜ਼ਾ ਬਾਪ ਆ।
ਵਾਹ ਜੀ ਵਾਹ।
ਗੁਰਸੰਗਤ ਕੀ ਕਿਹਾ? ਆਹਾ, ਪੁੱਤ ਖੇਲਣ ਵਿੱਚ ਬਾਜ਼ਾਰ ਦੇ, ਮਾਵਾਂ ਕੋਲੇ ਜਾਣ ਖਲੋ, ਪੁੱਤਰ ਜਾਣ ਪਰਦੇਸ ਨੂੰ, ਮਾਵਾਂ ਬਹਿ ਕੇ ਪੈਂਦੀਆਂ ਰੋ। ਕੀ ਖਾਣੀ ਕਮਾਈ ਇਹਨਾਂ ਪੰਛੀਆਂ, ਪਰ ਬੁਰੇ ਪੁੱਤਾਂ ਦੇ ਮੂੰਹ ਰਾਣੀ ਅਸਰਾ ਰੋ ਰੋ ਕੇ ਕਿਵੇਂ ਵਿਰਲਾਪ ਕਰਦੀ ਆਪਦੇ ਪਤੀ ਮੂਹਰੇ। ਇਹ ਕਰਦੀ ਆ ਬਾਈ। ਦੋ ਸ਼ੇਰ ਲਾ ਦੇ ਬਾਈ।
ਹੋ ਹੋ। ਓ ਦਮ ਆਖਰੀ ਬੰਦੇ ਦਾ ਨਿਕਲ ਜਾਵੇ, ਪਿੱਛੋਂ ਵੈਦ ਬੁਲਾਉਣ ਦਾ ਕੀ ਫਾਇਦਾ? ਓ ਚੜ੍ਹਦੀ ਚੰਨ ਤੇ ਜੇ ਨਾ ਲਾਇਆ ਹੇਰਾ, ਪਿੱਛੋਂ ਹੇਰੇ ਲਾਉਣ ਦਾ ਕੀ ਫਾਇਦਾ?
ਹਾਂ, ਧਿਆਨ ਰੱਖਣਾ ਪੈਂਦਾ ਹੈ।
ਓ ਜਿਉਂਦੀ ਜਾਨ ਨੂੰ ਮਿਲੇ ਨਾ ਰੱਜ ਰੋਟੀ ਸੱਜਣਾ ਦੇ, ਓ ਪਿੱਛੋਂ ਜੱਗ ਕਰਾਉਣ ਦਾ ਕੀ ਫਾਇਦਾ, ਸੇਵਾ ਕਰੀ ਨਾ ਜੇ ਜਿਉਂਦੇ ਮਾਪਿਆਂ ਦੀ, ਉਹ ਪਿੱਛੋਂ ਕਬਰਾਂ ਬਣਾਉਣ ਦਾ ਕੀ ਫਾਇਦਾ। ਓ ਹੋ
ਮੇਰੀ ਵੀ ਸੋਚ
ਤੁਸੀਂ ਦੇ ਦਿਓ
ਜ਼ਰੂਰ ਯਾਰ।
ਮੈਂ ਵੀ ਹੋ ਪਹਿਲਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹੜਾ ਜੀ ਜੀ ਦਾ ਕਰਜ਼ਦਾਰ ਹੋਵੇ।
ਕੋਈ ਤੈਨੂੰ ਕੀ ਲੋੜ ਹੈ?
ਉਹ ਦੂਜਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹਦਾ ਪੁੱਤ ਨਾ ਆਗਿਆ ਕਾਰ ਹੋਵੇ। ਹੋ ਤੀਜਾ ਦੁਖੀ ਸੰਸਾਰ ਤੇ ਉਹ ਬੰਦਾ ਈ ਓ, ਉਹ ਜਿਹਦੇ ਘਰੇ ਉਹ ਧੀ ਮੁਟਿਆਰ ਹੋਵੇ। ਹੋ ਚੌਥਾ ਦੁਖੀ ਸੰਸਾਰ ਤੇ ਉਹ ਬੰਦਾ, ਉਹ ਜਿਹਦਾ ਰੱਬ ਦੇ ਨਾਲ ਨਾ ਪਿਆਰ ਹੋਵੇ।
ਆ ਗੱਲ ਹੈ ਪੁੱਤਰਾ। ਆ ਕੇ ਵਿੱਚ ਦਰਬਾਰ ਦੇ ਉਹ ਜੀ ਧਰਮੀ ਮਾਸਟਰ ਬਹੁਤ ਅੱਛੇ।
ਆ ਕੇ ਵਿੱਚ ਦਰਬਾਰ ਦੇ ਪੈਂਦੀ ਰੋ ਪੁੱਤ ਮਾਰਿਆ ਕਰਦਿਆ ਅੰਨਿਆ।
ਰਾਣੀ ਅੱਖਰਾਂ ਪੈਂਦੀ ਓਏ ਪੁੱਤ ਨੂੰ ਵੇ ਜਾਈਏ ਮਾਰਨਾ, ਭੀੜਾਂ ਦਾ ਪਿਆ ਤੇ ਪੈਂਦੀਆਂ, ਪੁੱਤ ਅੱਗੇ ਜਾਣ ਖਲੋ, ਓਏ ਪੁੱਤ ਕਾਲੇ ਜਿਨ੍ਹਾਂ ਦੇ ਜੰਮਦੇ। ਓਏ ਕਾਲੇ ਜਿਨ੍ਹਾਂ ਦੇ ਜੰਮਦੇ, ਗੋਰੇ ਲੱਗਦੇ ਸੋ, ਨਜ਼ਰਾਂ ਅੰਦਰ ਪੁੱਤਰ ਨੂੰ ਰੱਖੀਏ। ਓਏ ਅੰਦਰ ਪੁੱਤਰ ਨੂੰ ਰੱਖੀਏ, ਨਰ ਚੰਨ ਜਾਂਦਾ ਹੋ, ਓਏ ਪੁੱਤ ਖੇਲਣ ਵਿੱਚ ਬਾਜ਼ਾਰ ਦੇ। ਖੇਲਣ ਵਿੱਚ ਬਾਜ਼ਾਰ ਦੇ, ਕੋਲੇ ਜਾਣ ਖਲੋ, ਜੇ ਪੁੱਤਰ ਜਾਣ ਪਰਦੇਸ ਨੂੰ। ਓਏ ਪੁੱਤਰ ਜਾਣ ਪਰਦੇਸ ਨੂੰ, ਬਾਬਾ ਕੇ ਪੈਂਦੀਆਂ ਓ ਕੀ ਖਾਣੀ ਕਮਾਈ ਮਰਜ਼ੀਆਂ। ਪੁੱਤ ਦੇ ਦੁੱਖ ਚ ਰੋ ਰਹੀ ਆ, ਮੇਰੇ ਪੁੱਤ ਨੇ ਮੁੜਨਾ ਨਹੀਂ ਉੱਥੋਂ। ਉਹ ਕਹਿੰਦੇ ਦੇਸ਼ ਪਰਦੇਸ ਗਿਆ ਵੀ ਹੋਵੇ ਸੱਜਣ, ਮੁੜਨ ਦੀ ਆਸ ਹੁੰਦੀ ਆ। ਸਾਲ ਦਾ 200 ਵਾਰ ਵਾਪਸ ਆ ਜਾਊਗਾ। ਜਿਹੜਾ ਚੱਲੇ ਦੌਲਤ ਤੇ ਉਹਨੇ ਕੀ ਮੁੜਨਾ? ਗੁਰ ਕਹਿੰਦੀ ਰਾਣੀ ਅਸਰਾ ਕੀ ਕਹਿੰਦੀ ਹੈ? ਨਾਲੇ ਆਪਣੇ ਪਤੀ ਦੇ ਮੂਹਰੇ ਖੜੇ ਨਾਲੇ ਗੱਲਾਂ ਕਰਦੀ ਹੈ। ਫੇਰ ਇੱਕ ਛਾਤੀ ਮਾਰਨ ਲੱਗੀ, ਕਹਿੰਦੀ ਪਰਮੇਸਰ ਅਕਲ ਦਾ ਆਪਣਾ ਪੁੱਤ ਬੁਢੇਪੇ ਵਕਤ ਦੁੱਖ ਨੂੰ ਸਾਥ ਹੀ ਦਊਗਾ, ਆਪਣਾ ਮੰਜਾ ਧੁੱਪੇ ਸਾਹਮਣੇ ਕਰੂਗਾ, ਸ਼ਾਸਤਰ ਸਾਥ ਦਊਗਾ।
ਮੋਟਰ ਇਹ ਬਣਾਉਣਾ
ਆ ਪਰ ਜਾਨਵਰਾਂ ਬਾਰੇ ਦੱਸ, ਇਹਨਾਂ ਨੇ ਕਿਹੜਾ ਕਮਾਈ ਖਾਣੀ ਆ?
ਪਿੰਡ
ਸਾਰੀ ਕਮਾਈ ਪਰ ਬੁਰੇ
ਬਣਦੀਆਂ
10 11 ਵਜੇ
ਇਹ ਤਾਂ ਮੁੱਖ ਵਿੱਚ
ਮੈਂ ਚਾਹ ਚੂਹ ਪੀ ਲਈ, ਮੈਂ ਚੱਲਦਾ, ਮੈਂ ਬਹੁਤ
ਓਏ ਮੁੱਖ ਵਿੱਚ ਚੌਕ ਓਏ ਕੁੰਜੀ ਓਏ ਤਾਂ ਗੱਡੀ
ਦੇਵ ਦੇ ਜੋਗ ਪਰੋ ਰਾਜੇ ਰਾਮ ਦੀ,
ਓਏ ਗੱਡੀ
ਰਾਜੇ ਰਾਮ ਦੀ ਭਰਤ ਨੇ ਖੋ ਮਾੜੀ ਕਰੀ ਕਈ ਨੇ,
ਕਿਹੜੀ ਲਈ ਉਥੇ ਮਾੜੀ ਕਰੀ ਤੇ ਪੁੱਤਰ
ਕਈ ਨੇ ਬਣਾ ਨੂੰ
ਉਥੇ ਬਖਤ
ਦੋਹਾਂ ਦੇ ਪੈ ਗਿਆ,
ਓਏ ਬਖਤ
ਦੋਹਾਂ ਦੇ ਪੈ ਗਿਆ ਲਈ ਲੱਗੋ
ਕਿਧਰ ਆਉਣ ਦੇ ਸਾਡਾ ਮੁੜ ਸੁੱਕਣ
ਦਾ ਵੈਰ ਹੈ,
ਮੁੜ ਸੁੱਕਣ ਦਾ ਵੈਰ ਹੈ, ਰਲ ਕੇ ਬੈਠੀਆਂ ਦੇ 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 ਕਾਲਾ
ਪੁੱਤ ਨੂੰ।
ਆਹਾ ਦੇਸ਼ ਨਕਾਰਾ ਜੋ ਬਰੀਆਂ ਤੇਰੀ
ਪੁੱਤ ਨੂੰ ਬਰਾਬਰ ਹੋ ਕਰ ਬੇਨਤੀ
ਲੱਗ ਜਾ ਲੱਗ ਜਾ
ਮੇਰੀਆਂ
ਲਓ ਗੁਰੂ ਪਿਆਰੀ ਸਾਧ ਸੰਗਤ ਜੀ, ਇੱਥੋਂ ਇੱਕ ਕਲੀ ਹੋਰ ਕਹੂੰਗਾ। ਜਿੱਥੇ ਆਪਾਂ ਖੜੇ ਆ, ਕਿੱਥੇ ਖੜੇ ਸੀ? ਕਹਿੰਦੇ ਆ ਕੇ ਵਿੱਚ ਦਰਬਾਰ ਦੇ ਰਾਣੀ ਅਸਰਾ ਪੈਂਦੀ ਰੋ, ਪੁੱਤ ਮਾਰੇ ਅਕਲ ਦੇ ਅੰਨਿਆ ਤੇਰੀ ਗਿਆ ਕੀਮਤ ਨੂੰ ਹੋ। ਕਦੇ ਪੁੱਤ ਨਾ ਚਾਹੀਏ ਮਾਰਨਾ, ਭਾਵੇਂ 70 ਵੈਰੀ ਹੋ। ਜਦੋਂ ਭੀੜਾਂ ਮਾਪਿਆਂ ਤੇ ਪੈਂਦੀਆਂ, ਪੁੱਤ ਅੱਗੇ ਜਾਣ ਖਲੋ। ਪੁੱਤ ਕਾਲੇ ਜਿਨ੍ਹਾਂ ਦੇ ਜੰਮਦੇ, ਮਾਮਾ ਗੋਰੇ ਲੱਗਦੇ ਸੋ। ਅੰਦਰ ਪੁੱਤ ਨੂੰ ਰੱਖੀਏ, ਹਨੇਰੇ ਚਾਨਣ ਜਾਂਦਾ ਹੋ। ਪੁੱਤ ਖੇਡਣ ਵਿੱਚ ਬਾਜ਼ਾਰ ਦੇ, ਮਾਮਾ ਕੋਲੇ ਜਾਣ ਖਲੋ। ਪਾਉਣ ਪੁੱਤਾਂ ਦੇ ਔਸੀਆਂ ਟਕੇ ਧਰਤੀ ਵਿੱਚ ਗੜੋ। ਕੀ ਖਾਣ ਕਮਾਈਆਂ ਨੇ ਪੰਛੀਆਂ, ਪਰ ਬੁਰੇ ਪੁੱਤਾਂ ਦੇ ਮੋਹ। ਇਹ ਮੁਖ ਵਿੱਚ ਚੋਗਾ ਦੇਵਦੇ, ਚੁੰਝੀ ਚੋਗ ਪਰੋ। ਉਹ ਗੱਦੀ ਸੀ ਰਾਜੇ ਰਾਮ ਦੀ।
ਗੁਰਸੰਗ ਜੀ, ਕਵੀ ਰਾਜ ਨੇ ਲਿਖਤਾ, ਕਹਿੰਦੇ ਗੱਦੀ ਸੀ ਰਾਜੇ ਰਾਮ ਦੀ, ਜਿਹੜੀ ਲਈ ਭਰਤ ਨੇ ਖੋਹ, ਉਹ ਮਾੜੀ ਕਰੀ ਕਟਈ, ਕੱਟੇ ਪੁੱਤਰ ਪੜਾਂ ਨੂੰ ਢੋ। ਉੱਥੇ ਵਕਤ ਦੋਹਾਂ ਤੇ ਪੈ ਗਿਆ, ਸੀਤਾ ਰਾਵਣ ਨੇ ਲਈ ਲਕੋ। ਸਾਡਾ ਮੁੱਢੋਂ ਸੌਕਣਾਂ ਦਾ ਵੈਰ ਹੈ, ਨਾ ਰਲ ਕੇ ਬਹਿੰਦੀਆਂ ਦੋ। ਦੇ ਦੇ ਦੇਸ ਨਿਕਾਲਾ ਪੁੱਤ ਨੂੰ, ਜਾਉ ਮਰੀਆਂ ਬਰਾਬਰ। ਤੇਰੇ ਭਾ ਦਾ ਮਰ ਜੂ, ਮੇਰੇ ਭਾ ਦਾ ਜਿਉਂਦਾ ਰਹਿ ਜੂ। ਗੁਰਸੰਗਤੀ, ਕਹਿੰਦੇ ਕੌਣ? ਜਦੋਂ ਰਾਜੇ ਸਲਵਾਨ ਨੇ ਸਾਰੀ ਗੱਲ ਸੁਣ ਲਈ, ਕਹਿੰਦਾ ਅਸਰਾ, ਪੁੱਤ ਦਾ ਜ਼ਿਆਦੇ ਮੋਹ ਆਉਂਦਾ, ਐਂ ਕਰ, ਤੈਨੂੰ ਪੁੱਤ ਦੇ ਨਾਲੇ ਤੋਰ ਦਿੰਦਾ। ਆਹਾ, ਗੁਰਸੰਗ ਜੀ, ਜਦ ਐਂ ਕਿਹਾ, ਅਸਰਾ ਕਹਿੰਦੀ ਹੁਣ ਥਿਰ ਨਹੀਂ ਰਿਹਾ। ਗੁਰਸੰਗ ਜੀ, ਉਸੇ ਦਮ ਜਿੱਧਰ ਪੁੱਤ ਨੂੰ ਲੈ ਗਈ ਉਧਰ ਭੱਜ ਗਈ। ਚਲੋ ਚੱਲ ਭੱਜੀ ਜਾਂਦੇ ਆ। ਪੂਰਨ ਨੂੰ ਕੌਣ ਸੀ ਜਲਾਦ? ਉਹ ਸੰਗਤ ਦੇ ਵਿੱਚ ਵਿਦਵਾਨ ਹੁੰਦੇ ਨੇ। ਕਿਹਦੇ ਪੁੱਤ ਸੀ? ਇੱਕ ਖੀਦੂ ਨਾਂ ਦਾ ਮਜ਼੍ਹਬੀ ਸੀ ਗੁਰਸੰਗ ਜੀ, ਉਹ ਰਾਜੇ ਦੇ ਦਰਬਾਰ ਦੇ ਵਿੱਚ ਡਿਊਟੀ ਕਰਦਾ ਸੀ। ਖੀਦੂ ਦੇ ਸੱਤ ਪੁੱਤ ਸੀ, ਸੱਤ, ਇੱਕ ਧੀ ਸੀ। ਉਹ ਖੀਦੂ ਦੇ ਪੁੱਤਾਂ ਨੇ ਹੱਥਾਂ 'ਚ ਹੱਥਕੜੀ ਲਾਈ ਸੀ ਪੂਰਨ ਦੇ। ਕਹਿੰਦੇ ਖੀਦੂ ਨਾਲ ਗਿਆ। ਆਹਾ, ਜਦ ਕਹਿੰਦੇ ਨਾਲ ਜਾਂਦਾ ਜਾਂਦਾ ਇਹ ਗੱਲ ਕਹਿੰਦਾ ਖੀਦੂ, ਉਹ ਕਹਿੰਦਾ ਜੇ ਮੈਨੂੰ ਐਂ ਪਤਾ ਹੁੰਦਾ ਨਾ ਪੁੱਤਰੋ, ਪੂਰਨ ਨੂੰ ਤੁਸੀਂ ਕਤਲ ਕਰੋਗੇ, ਤੁਹਾਡੇ ਨਾਲ ਜੰਮਦਿਆਂ ਦਾ ਗਲ ਗੁੱਠਾ ਦਿੰਦਾ। ਆਹਾ, ਪੂਰਨ ਨੂੰ ਖਿੱਦੂ ਬੜਾ ਪਿਆਰ ਕਰਦਾ ਸੀ। ਪੂਰਨ ਤੇ ਖਿੱਦੂ ਦੇ ਨਾਨਕੇ ਇੱਕ ਥਾਂ ਸੀ। ਆਹਾ, ਗੁਰਸੰਗਤੀ, ਐ ਕਹਿੰਦਾ, ਉਹ ਪੁੱਤ ਕਹਿੰਦੇ ਨੇ, ਬਾਪੂ, ਰਾਜੇ ਦਾ ਹੁਕਮ ਹੈ, ਇਹਦੀਆਂ ਕੂਹਣੀਆਂ ਕੋਲੋਂ ਬਾਹਾਂ, ਗੋਡਿਆਂ ਕੋਲੋਂ ਲੱਤਾਂ ਕੱਟਣੀਆਂ ਨੇ, ਰਾਜੇ ਦਾ ਹੁਕਮ ਹੈ। ਐ ਗੱਲਾਂ ਕਰਦੇ ਜਾਂਦੇ ਨੇ ਗੁਰਸੰਗ ਜੀ, ਇੰਨੇ ਨੂੰ ਕੌਣ? ਰਾਣੀ ਅਸਰਾ ਨੇ ਦੇਖਿਆ, ਉਹ ਜਾਂਦਾ ਮੇਰਾ ਪੁੱਤ। ਗੁਰਸੰਗ ਜੀ, ਹਾਕ ਮਾਰੀ, ਕਹਿੰਦੀ ਵੇ ਪੁੱਤ ਪੂਰਨਾ। ਹਾਕ ਮਾਰੀ ਪੁੱਤ ਨੂੰ। ਉਹ ਤੱਤੀ ਮਾਂ ਨੇ, ਉਹ ਕਮਲੀ ਮਾਂ ਨੇ, ਜਿਹੜੀ ਰੋਂਦੀ ਆਉਂਦੀ ਆ, ਭੁੱਬਾਂ ਮਾਰਦੀ ਆਉਂਦੀ ਆ, ਹਾਕ ਮਾਰੀ। ਜਦ ਪਿੱਛੇ ਮੁੜ ਕੇ ਵੇਖਿਆ, ਕਮਲੀ ਮਾਂ ਆਉਂਦੀ ਸੀ। ਗੁਰਸੰਗ ਜੀ, ਜਲਾਦਾਂ ਨੂੰ ਕਿਹਾ, ਪੂਰਨੇ ਵੀਰ, ਆ 2 ਮਿੰਟ ਮੇਰੀ ਹੱਥਕੜੀ ਖੋਲ੍ਹਿਓ, ਮਾਂ ਦੇ ਪੈਰੀਂ ਹੱਥ ਲਾ ਲਾਂ। ਜਾਂਦੀ ਵਾਰ, ਜਾਂਦੀ ਵਾਰ ਮਾਂ ਦੇ ਪੈਰੀਂ ਹੱਥ ਲਾ ਲਾਂ, ਆਹ ਹੱਥਕੜੀ ਖੋਲ੍ਹਿਓ। ਗੁਰਸੰਗ ਜੀ, ਜਲਾਦਾਂ ਨੇ ਜਦ ਖੀਦੂ ਕੰਨੀ ਝਾਕੇ, ਖੀਦੂ ਕਹਿੰਦਾ ਖੋਲ੍ਹ ਦੋ, ਇਹ ਕਿਹੜਾ ਮੁਲਜ਼ਮ ਹੈ? ਗੁਰਸੰਗਤ ਜੀ, ਗਲ ਦੇ ਵਿੱਚੋਂ ਜੰਜੀਰ ਕੱਢੇਗਾ, ਪੈਰਾਂ 'ਚ ਬੇੜੀ, ਹੱਥਕੜੀ ਖੋਲ੍ਹਤੀ ਆ। ਹੱਥਕੜੀ ਖੋਲ੍ਹੀ, ਕਹਿੰਦੇ ਆਏਂ ਆਉਂਦੀ ਸੀ ਕਮਲੀ ਮਾਂ ਭੱਜੀ, ਭੱਜ ਕੇ ਜਾ ਕੇ ਮਾਂ ਦੇ ਪੈਰੀਂ ਹੱਥ ਲਾਏ। ਗੁਰਸੰਗ ਜੀ, ਪੈਰੀਂ ਹੱਥ ਲਾਏ, ਕਮਲੀ ਮਾਂ ਆ ਪੈਰਾਂ ਤੋਂ ਨੰਗੀ ਹੋ ਆ ਗਈ ਆ। ਆਹਾ, ਕਹਿੰਦੇ ਆਪਦੇ ਪੁੱਤ ਨੂੰ ਐ ਬਾਹਾਂ ਤੋਂ ਖੜ੍ਹਾ ਕਰਿਆ, ਛਾਤੀ ਨਾਲ ਲਾ ਲਿਆ। ਛਾਤੀ ਨਾਲ ਲਾਇਆ ਪੁੱਤ ਨੂੰ। ਆਹਾ, ਮੁੱਖ ਚੁੰਬੀ ਜਾਂਦੀ ਆ, ਮੁੱਖ ਚੁੰਬੀ ਜਾਂਦੀ ਆ। ਕਹਿੰਦੀ ਰਹਿਣਾ ਗੁਰਸੰਗਤ ਜੀ, ਐ ਮੁੱਖ ਚੁੰਬੀ ਜਾਂਦੀ ਆ। ਕਹਿੰਦੀ ਪੁੱਤ, ਆਹਾ ਪੁੱਤ ਪੁੱਤ ਕਹਿਣ ਲੱਗੀ ਗੁਰਸੰਗ ਜੀ। ਆਹਾ, ਉਹਨੇ ਕਿਹਨੇ ਇਹ ਕਰਿਆ ਸੀ ਕੰਮ? ਇੱਕ ਨੂਨਾ ਸੀ ਰਾਜੇ ਸਲਵਾਨ ਦੇ ਦੂਜੇ ਘਰ।
ਗੁਰਸੰਗਤੀ, ਜਦ ਇਹ ਕਹਿਣ ਲੱਗਾ, ਰੋਣ ਲੱਗੀ ਕਮਲੀ ਮਾਂ। ਪੂਰਨ ਨੇ ਪਿੱਛੇ ਨੂੰ ਕਰਿਆ। ਨਾ ਰੋ ਨੀ ਮਾਤਾ ਮੇਰੀਏ, ਮੈਂ ਲੰਬੜੇ ਵੈਣ ਨਾ ਪਾ। ਨਾ ਰੋ ਨੀ ਮਾਤਾ ਮੇਰੀਏ, ਐਵੇਂ ਲੰਬੜੇ ਵੈਣ ਨਾ ਪਾ। ਮੈਂ ਚੱਲਿਆ ਨੇਕੀ ਖੱਟ ਕੇ, ਧੁਰ ਦੀ ਰਾਸ ਬਣਾ। ਇੱਕ ਸਧਨਾ ਨਾਈ ਸੈਂਤੀ, ਭਗਤੀ ਰਾਮਦਾਸ ਗਿਆ ਕਮਾ। ਬਾਬੇ ਧੰਨੇ ਨੇ ਭਗਤੀ ਕਮਾ ਲਈ, ਬੱਸੇ ਠਾਕਰੇ ਤੋਂ ਗਿਆ ਛੁਡਾ। ਪੂਰਨ ਭਗਤ ਰਾਣੀ ਅਸਰਾਂ ਨਾਲ ਦੋ ਚਾਰ ਗੱਲਾਂ ਕਿਵੇਂ ਕਰਦਾ ਹੈ?
ਇਉਂ ਕਰਦਾ ਬਈ।
ਸੇਵਾ।